ਵਿੱਚ ਆਹ ਸੀਨ ਦੇਖਣ ਨੂੰ ਮਿਲਿਆ। ਪਿੰਡ ਦੇ ਲੋਕਾਂ ਨੇ, ਨੌਜਵਾਨਾਂ ਨੇ ਰਲ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਹਲਕੇ ਦੇ MLA ਦੀ ਐਂਟਰੀ ਬੈਨ ਕਰਨ ਦਾ ਇਹ ਫਲੈਕਸ ਪਿੰਡ ਦੇ ਵਿੱਚ ਲਾ ਦਿੱਤਾ ਤੇ ਇਹਨਾਂ ਨੇ ਲਿਖਿਆ ਕਿ ਹਲਕੇ ਦਾ MLA ਜਾਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਆਗੂ ਜੇ ਸਾਡੇ ਪਿੰਡ ਆਇਆ ਤਾਂ ਅਸੀਂ ਸਖਤ ਵਿਰੋਧ ਕਰਾਂਗੇ ਤੇ ਉਸ ਵਿਰੋਧ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ। ਇਹ ਬੈਨਰ ਇਹਨਾਂ ਨੇ ਕਿਉਂ ਲਾਇਆ? ਪਿਛਲੇ ਦਿਨੀਂ ਗੁਰੂਹਰਸਹਾਏ ਹਲਕੇ ਦੇ ਪਿੰਡ ਤਰਿੱਡਾ ਦਾ ਇੱਕ ਨੌਜਵਾਨ ਸਰਪੰਚ ਆਤਮ ਹੱਤਿਆ ਕਰ ਗਿਆ ਔਰ ਉਹਦਾ ਪਰਿਵਾਰ ਤੇ ਕਾਫੀ ਸਾਰੇ ਲੋਕ ਦੋਸ਼ ਲਾ ਰਹੇ ਨੇ, ਇਲਜ਼ਾਮ ਲਾ ਰਹੇ ਨੇ ਕਿ ਇਹ MLA ਤੇ ਉਹਦੇ ਪੀਏ ਦੇ ਦਬਾਅ ਕਾਰਨ ਆਤਮ ਹੱਤਿਆ ਹੋਈ ਆ। ਅਸਲ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਇਹ ਸਿਆਸੀ ਕਤਲ ਹੋਇਆ, ਜਿਸ ਦੇ ਵਿਰੋਧ ਵਜੋਂ ਇਹ ਪਿੰਡ ਜੁਆਏ ਸਿੰਘ ਵਾਲਾ ਗੁਰੂਹਰਸਹਾਏ ਹਲਕੇ ਦਾ, ਇੱਥੇ ਨੌਜਵਾਨ ਭਾਰਤ ਸਭਾ ਤੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਰਲ ਕੇ ਇਹ ਜਿਹੜਾ ਬੋਰਡ ਹੈ ਐਂਟਰੀ ਬੈਨ ਦਾ, ਉਹ ਲਾਇਆ। ਆਪਾਂ ਇਹਨਾਂ ਤੋਂ ਪੁੱਛਦੇ ਹਾਂ, ਪਿੰਡ ਦੇ ਸਰਪੰਚ ਜਿਹੜੇ ਆ ਜਸਵੰਤ ਸਿੰਘ, ਮੌਜੂਦਾ ਸਰਪੰਚ ਨੇ, ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਵਿੱਚ ਇਹ ਜਿਹੜਾ ਫਲੈਕਸ ਲਾਇਆ, ਇਹ ਕਿਉਂ ਲਾਇਆ, ਕੀ ਮਕਸਦ ਹੈ?
ਭਾਈ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਪਿੰਡ ਪਹੁੰਚੇ ਹੋ, ਸਾਡੀ ਬਾਈਟ ਨਾਲ ਜੀ। ਸਰ, ਮੁੱਦਾ ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਸੋਸ਼ਲ ਮੀਡੀਆ ਤੇ ਭਖਿਆ ਵਾ ਕਿ ਪਿੰਡ ਤਰਿੱਡੇ ਦਾ ਮੌਜੂਦਾ ਸਰਪੰਚ ਜਸ਼ਨ ਬਾਵਾ, ਜਿਹਨੂੰ ਇੱਕ ਇਹਨਾਂ ਨੇ ਇੰਨਾ ਕੁ ਹਰਾਸਮੈਂਟ ਕਰਕੇ, ਜਿਵੇਂ ਕਿ ਫੌਜਾ ਸਰਾਰੀ ਹੁੰਦਾ, ਉਹਨਾਂ ਦਾ ਪੀਏ ਲਾਡੀ ਨੇ ਉਹਨੂੰ ਮਰਨ ਤੇ ਮਜਬੂਰ ਕਰਤਾ। ਵੇਖੋ ਜੀ, ਇਕੱਲਾ ਹਰਾਸਮੈਂਟ ਇਕੱਲਾ ਜਸ਼ਨ ਬਾਵਾ ਨੇ ਨਹੀਂ ਕੀਤਾ, ਹਰਾਸਮੈਂਟ ਨੇ ਟੋਟਲ ਪੰਚਾਇਤਾਂ ਨੇ ਕਰ ਰੱਖਿਆ।